ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। Jass Brar Boutique ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ। ਘੇਰੇ ਦਾ ਨਿਊ ਡਿਜ਼ਾਈਨ ਹੈ ਜੀ, ਬਰੀਕ ਲੇਸ ਲਗਾ ਕੇ ਆਪਾਂ ਤਿਆਰ ਕਰਨ ਲੱਗੇ ਹਾਂ। ਦੇਖੋ ਜੀ, ਆਹ ਆਪਣੇ ਕੋਲੇ ਕਮੀਜ਼ ਆ, ਫਰੰਟ ਪੱਲਾ ਇਹਦਾ, ਤੇ ਆਹ ਵਾਲੀ ਲੇਸ ਆ। ਇਹ ਵਾਲੀ ਲੇਸ ਲਗਾ ਕੇ, ਬਰੀਕ ਲੇਸ ਲਗਾ ਕੇ ਆਪਾਂ ਘੇਰੇ ਦਾ ਡਿਜ਼ਾਈਨ ਤਿਆਰ ਕਰਨਾ। ਆਹ ਦੇਖੋ ਜੀ, ਜਿੰਨਾ ਆਪਣੀ ਕਮੀਜ਼ ਦੀ ਤਰਪਾਈ ਫੋਲਡਿੰਗ ਲਈ ਕੱਪੜਾ ਹੁੰਦਾ, ਆਪਣੇ ਕੱਟ ਲਗਾਇਆ ਹੁੰਦਾ ਢਾਈ ਇੰਚ ਤੇ ਹਨਾ, ਦੋਨੇ ਸਾਈਡ ਹੀ ਕੱਟ ਲੱਗਿਆ ਹੋਇਆ। ਆਹ ਕੱਪੜਾ ਸਿੱਧੇ ਪਾਸੇ ਨੂੰ ਆਪਾਂ ਫੋਲਡਿੰਗ ਕਰ ਲਿਆ। ਇਹ ਫੋਲਡਿੰਗ ਕਰਨ ਤੋਂ ਬਾਅਦ ਜਿੱਥੇ ਆਪਾਂ ਕੱਟ ਲੱਗਿਆ ਹੋਇਆ, ਇਹ ਹਿਸਾਬ ਨਾਲ ਇੱਥੇ ਮਾਰਕਿੰਗ ਕਰ ਲੈਣੀ ਆ। ਇੱਥੇ ਆਪਾਂ ਮੈਂ ਫਰੋਜੀ ਕਲਰ ਨਾਲ ਕੀਤੀ ਸੀ, ਘੱਟ ਦਿਖਾਈ ਦਿੰਦੀ ਸੀ, ਹੁਣ ਮੈਂ ਬਲੈਕ ਨਾਲ ਕਰ ਦਿੱਤੀ। ਹੁਣ ਤੁਸੀਂ ਕੀ ਕਰਨਾ ਵੀਰੇ, ਆ ਜਿਹੜੀ ਆਪਾਂ ਬਲੈਕ ਕਲਰ ਨਾਲ ਕੀਤੀ ਆ ਮਾਰਕਿੰਗ, ਉਹਦੇ ਤੇ ਆਹ ਵਾਲੀ ਲੇਸ ਲਾਉਂਗੇ, ਠੀਕ ਹੈ ਜੀ। ਸਿੱਧੇ ਨਾਲ ਸਿੱਧਾ ਪਾਸਾ ਮੈਚ ਕਰਦੇ ਹੋਏ ਇਸ ਤਰ੍ਹਾਂ ਰੱਖੋਗੇ ਜੀ, ਠੀਕ ਹੈ ਜੀ। ਇਸ ਤਰ੍ਹਾਂ ਰੱਖ ਕੇ ਇਹਨੂੰ ਸੀਨ ਨੱਪੋਗੇ। ਆ ਸਿੱਧਾ ਪਾਸਾ ਇਹਦੀ ਉਲਟ ਸਾਈਡ ਆ, ਉਲਟ ਸਾਈਡ ਉੱਪਰ ਨੂੰ, ਸਿੱਧਾ ਪਾਸਾ ਨੀਚੇ ਨੂੰ, ਇਸ ਤਰ੍ਹਾਂ ਰੱਖੋਗੇ ਜੀ, ਠੀਕ ਹੈ ਜੀ। ਇਸ ਤਰ੍ਹਾਂ ਰੱਖ ਕੇ, ਜੇ ਤਾਂ ਤੁਸੀਂ ਇਸ ਤਰ੍ਹਾਂ ਵੀਰੇ ਪਹਿਲਾਂ ਕੱਚੀ ਸੀਨ ਲਗਾਉਣੀ ਹੈ ਤਾਂ ਸੀਨ ਲਗਾ ਲਓ, ਜਿਵੇਂ ਮਰਜ਼ੀ ਕਰ ਲਓ। ਜੇ ਤੁਸੀਂ ਇੱਕ ਸੀਨ ਦੇ ਵਿੱਚ ਕਰ ਲਓਗੇ ਹਨਾ, ਇੱਥੇ ਲਗਾ ਇੱਥੇ ਰੱਖ ਲਿਆ ਤੇ ਇੱਥੋਂ ਇੱਦਾਂ ਫੋਲਡਿੰਗ ਕਰਕੇ ਇੱਕ ਸੀਨ 'ਚ ਲਗਾ ਲਓਗੇ ਤਾਂ ਇੱਕ ਸੀਨ 'ਚ ਲਗਾ ਲਿਓ। ਜੇ ਤੁਸੀਂ ਉੱਪਰ ਰੱਖ ਕੇ ਪਹਿਲਾਂ ਸੀਨ ਲਗਾਉਣੀ ਹੈ ਤੇ ਫਿਰ ਤੁਸੀਂ ਫੋਲਡਿੰਗ ਕਰਨੀ ਆ ਹਨਾ, ਤਾਂ ਫੋਲਡਿੰਗ ਤੁਸੀਂ ਬਾਅਦ 'ਚ ਕਰ ਲਿਓ। ਮੈਂ ਹੁਣ ਤੁਹਾਡੇ ਸਾਹਮਣੇ ਪਹਿਲਾਂ ਤੁਹਾਨੂੰ ਸੀਨ ਲਗਾ ਕੇ ਵੀ ਦਿਖਾ ਦਿੰਦੀ ਹਾਂ, ਫਿਰ ਮੈਂ ਤੁਹਾਨੂੰ ਫੋਲਡਿੰਗ ਕਰਕੇ ਵੀ ਦਿਖਾ ਦਿੰਦੀ ਹਾਂ, ਠੀਕ ਹੈ। ਦੋਨੋਂ ਤਰੀਕੇ ਦੱਸਾਂਗੇ ਆਪਾਂ। ਆ ਲਓ ਜੀ, ਇਸ ਤਰ੍ਹਾਂ ਸੀਨ ਲਗਾਉਂਦੇ ਜਾਣਾ ਤੇ ਨਾ ਹੀ ਆਹ ਲੇਸ ਖਿੱਚਣੀ ਆ, ਨਾ ਹੀ ਨੀਚੇ ਸ਼ਰਟ ਵਾਲਾ ਕੱਪੜਾ ਖਿੱਚਣਾ, ਜੈਂਪਰ, ਸ਼ਰਟ, ਕਮੀਜ਼ ਜੋ ਵੀ ਤੁਸੀਂ ਕਹੋਗੇ ਹਨਾ। ਇਸ ਤਰ੍ਹਾਂ ਆਸਤੇ ਆਸਤੇ ਸੀਨ ਲਾਉਂਦੇ ਜਾਣਾ ਵੀਰੇ, ਠੀਕ ਹੈ ਜੀ। ਪਰਫੈਕਟ ਬਣ ਕੇ ਫਿਨਿਸ਼ਿੰਗ ਦੇ ਨਾਲ ਆਪਣਾ ਇਹ ਲੇਸ ਤਿਆਰ ਹੋ ਜੂ। ਅੱਗੇ ਮੈਂ ਤੁਹਾਨੂੰ ਦੱਸਦੀ ਹਾਂ ਉੱਪਰ ਜਾ ਕੇ ਲੇਸ ਕਿਸ ਤਰ੍ਹਾਂ ਲਗਾਉਣੀ ਹੈ ਤੇ ਕਿੰਨਾ ਸੋਹਣਾ ਫੱਟੀ ਵਾਲਾ ਡਿਜ਼ਾਈਨ ਬਣ ਕੇ ਰੈਡੀ ਹੋ ਜਾਊਗਾ, ਠੀਕ ਹੈ ਜੀ। ਆ ਲਓ ਜੀ, ਇਹ ਹੋ ਗਿਆ। ਇਸ ਤੋਂ ਬਾਅਦ ਇੱਥੋਂ ਕੱਟ ਦਿਓ, ਠੀਕ ਹੈ ਜੀ। ਇਸ ਤਰ੍ਹਾਂ ਇਸ ਤਰ੍ਹਾਂ ਕੱਟ ਦਿਓ ਇੱਥੋਂ ਐਕਸਟਰਾ ਲੈਸ ਇਹ, ਠੀਕ ਹੈ ਜੀ। ਅੱਗੇ ਲੇਸ ਦੀ ਜ਼ਰੂਰਤ ਹੋਊਗੀ ਫਿਰ ਆਪਾਂ ਯੂਜ਼ ਕਰ ਲਾਂਗੇ। ਹੁਣ ਆਪਾਂ ਇਹ ਫੱਟੀ ਲਗਾ ਲਗਾ ਲਈ, ਸੌਰੀ ਲੇਸ ਜੀ, ਤੇ ਹੁਣ ਇਹਨੂੰ ਫੋਲਡਿੰਗ ਕਰਨਾ। ਆਹ ਵਾਲਾ ਕੱਪੜਾ ਦੇਖੋ, ਇਸ ਤਰ੍ਹਾਂ ਇਸ ਤਰ੍ਹਾਂ ਇਹਦੇ ਉੱਪਰ ਰੱਖ ਕੇ ਇਸ ਤਰ੍ਹਾਂ ਸੀਨ ਲਗਾ ਲਿਓ, ਇਹ ਗੁੰਮ ਹੋ ਜੂਗੀ। ਅਗਲੀ ਲੇਸ ਵੀ ਮੈਂ ਤੁਹਾਨੂੰ ਦੱਸਦੀ ਹਾਂ ਵੀ ਉਹ ਆਪਾਂ ਕਿਸ ਤਰ੍ਹਾਂ ਲਗਾ ਕੇ ਡਿਜ਼ਾਈਨ ਤਿਆਰ ਕਰਾਂਗੇ। ਬਰੀਕ ਬਰੀਕ ਲੇਸ ਲਗਾਉਣੀ ਆ। ਹਾਂਜੀ, ਇਹ ਦੇਖੋ ਜੀ, ਇਸ ਤਰ੍ਹਾਂ ਕੱਪੜਾ ਉੱਪਰ ਫੋਲਡ ਕਰਦੇ ਜਾਣਾ। ਜਦੋਂ ਤੁਸੀਂ ਇਸ ਤਰ੍ਹਾਂ ਫੋ ਲਗਾਓਗੇ ਨਾ ਲੇਸ, ਫਿਰ ਥੋੜ੍ਹੀ ਜ਼ਿਆਦਾ ਫਿਨਿਸ਼ਿੰਗ ਨਾਲ ਲੱਗ ਜੂਗੀ, ਤੇ ਨਹੀਂ ਤਾਂ ਜਿਨ੍ਹਾਂ ਦਾ ਭੈਣਾਂ ਦਾ ਆਪਣਾ ਹਰ ਰੋਜ਼ ਦਾ ਕੰਮ ਆ ਹਨਾ, ਉਵੇਂ ਹੱਥ ਟਿਕ ਜਾਂਦਾ ਹੁੰਦਾ, ਫਿਰ ਤਾਂ ਕੋਈ ਪ੍ਰੋਬਲਮ ਨਹੀਂ। ਜੋ ਭੈਣਾਂ ਹਜੇ ਨਿਊ ਆ ਨਾ, ਉਹਨਾਂ ਲਈ ਥੋੜ੍ਹਾ ਜਿਹਾ ਔਖਾ ਹੁੰਦਾ ਗਾ ਵੀ ਜਿਵੇਂ ਕੱਲੀ ਲੇਸ ਲਗਾਉਣੀ, ਸੌਰੀ ਜੀ, ਲੇਸ ਦੇ ਫੋਲਡਿੰਗ ਇਕੱਠੀ ਕਰਨੀ, ਠੀਕ ਹੈ ਜੀ। ਜੇ ਤੁਸੀਂ ਕੱਲੀ ਲੇਸ ਪੱਟੀ ਲਗਾਉਣੀ ਉਵੇਂ ਲਗਾ ਲਓ, ਜੇ ਤੁਸੀਂ ਇੱਕ ਸਾਰ ਲਗਾਉਣੀ ਹੈ ਇੱਕ ਸਾਰ ਲਗਾ ਲਓ, ਠੀਕ ਹੈ। ਇਹ ਤੁਹਾਡੀ ਆਪਣੀ ਇੱਛਾ ਹੋਊਗੀ।
ਜਿਵੇਂ ਤੁਹਾਨੂੰ ਸੌਖਾ ਲੱਗਦਾ ਉਵੇਂ ਕਰ ਲਿਓ। ਇਹ ਜੋ ਵਾਲ ਬਣ ਰਿਹਾ, ਇਹ ਪ੍ਰੈਸ ਦੀ ਕਰੀਜ਼ ਦੇ ਨਾਲ ਨਿਕਲ ਜੂਗਾ। ਥੋੜ੍ਹਾ ਜਿਹਾ ਕਾਂਚ ਸੀਗਾ ਇਹ ਕੱਪੜਾ, ਉਹਦਾ ਕਰਕੇ ਬਣ ਰਿਹਾ ਜੀ। ਇਸ ਤਰ੍ਹਾਂ ਲੇਸ ਲਾ ਕੇ ਇੱਥੇ ਰੈਡੀ ਹੋ ਜੂਗੀ। ਅੱਗੇ ਮੈਂ ਤੁਹਾਨੂੰ ਦੱਸਦੀ ਹਾਂ ਕਿਵੇਂ ਕਰਨਾ ਤੁਸੀਂ, ਵਾਲ ਵੀ ਕਿਵੇਂ ਕੱਢਣਾ। ਇਹ ਵਾਲ ਆਟੋਮੈਟਿਕਲੀ ਨਿਕਲ ਜਾਣਾ ਜਦੋਂ ਆਪਾਂ ਸਿਰੇ ਤੇ ਜਾਵੜੇ। ਦੇਖਿਓ, ਇਸ ਤਰ੍ਹਾਂ ਹੋ ਗਿਆ। ਹੁਣ ਦੇਖੋ, ਆ ਲਓ ਜੀ, ਇਹਨੂੰ ਇਸ ਤਰ੍ਹਾਂ ਕਰਕੇ ਪ੍ਰੈਸ ਨਾਲ ਕਰੀਜ਼ ਬਣ ਕੇ ਸੈਟਿੰਗ ਹੋ ਜੂਗੀ, ਠੀਕ ਹੈ ਜੀ। ਹੁਣ ਤੁਸੀਂ ਕੀ ਕਰਨਾ, ਇਹਨੂੰ ਅੰਦਰ ਨੂੰ ਫੋਲਡਿੰਗ ਕਰਨਾ ਇਸ ਤਰ੍ਹਾਂ ਜੀ, ਇਸ ਤਰ੍ਹਾਂ, ਠੀਕ ਹੈ ਜੀ। ਇਸ ਤਰ੍ਹਾਂ ਰੱਖ ਕੇ ਹੁਣ ਸੀਨ ਲਗਾਓ, ਜਿਵੇਂ ਆਪਾਂ ਪਾਈਪਿੰਗ ਲਗਾਉਂਦੇ ਹੁੰਦੇ ਆ ਚਾਕਾਂ ਤੇ ਜੀ, ਉਸ ਤਰ੍ਹਾਂ ਹੀ ਆ, ਠੀਕ ਹੈ। ਇਸ ਤਰ੍ਹਾਂ ਬਰੀਕ ਜੀ ਬਫੇ ਦੇ ਨਾਲ ਸੀਨ ਲਗਾ ਦੇਣੀ, ਠੀਕ ਹੈ ਜੀ। ਇੱਥੇ ਵੀ ਹਾਂਜੀ ਇਸ ਤਰ੍ਹਾਂ ਰੱਖ ਕੇ ਕੰਨੀ ਦੇ ਉੱਪਰ ਉੱਪਰ ਬਿਲਕੁਲ ਸੀਨ ਲਾ ਦੇਣੀ, ਠੀਕ ਹੈ ਜੀ। ਹੁਣ ਅੱਗੇ ਆਪਾਂ ਕਿਸ ਤਰ੍ਹਾਂ ਮਾਰਕਿੰਗ ਕਰਨੀ ਹੈ ਤੇ ਕਿਸ ਤਰ੍ਹਾਂ ਬਰੀਕ ਲੇਸ ਲਾ ਕੇ, ਇਹ ਇਹ ਪੰਜ ਕੁ ਰੁਪਏ ਮੀਟਰ, ਤਿੰਨ ਰੁਪਏ ਮੀਟਰ ਮਿਲਦੀ ਹੈ ਲੇਸ, ਬਹੁਤ ਫਿਨਿਸ਼ਿੰਗ ਦੇ ਨਾਲ ਲੱਗ ਜਾਂਦੀ ਹੈ। ਇਸ ਤਰ੍ਹਾਂ ਲਗਾ ਲਈ ਨਾ। ਹੁਣ ਤੁਸੀਂ ਕੀ ਕਰਨਾ, ਅੱਗੇ ਮੈਂ ਤੁਹਾਨੂੰ ਦੱਸਦੀ ਹਾਂ ਉੱਪਰ ਵੀ ਘੇਰੇ ਦੇ ਕਿਸ ਤਰ੍ਹਾਂ ਲਾ ਕੇ ਰੈਡੀ ਹੋ ਜੂਗੀ। ਇਹ ਉੱਪਰ ਰੱਖ ਵਾਂਗੂ ਹੀ ਲਗਾਉਣੀ ਹੈ ਇਹ, ਠੀਕ ਹੈ ਜੀ। ਆ ਲਓ ਜੀ, ਇਸ ਤਰ੍ਹਾਂ ਇਹਦਾ ਜਿਹੜਾ ਲੇਸ ਦਾ ਮੂੰਹ ਆ ਉਹ ਨੀਚੇ ਵਾਲੇ ਪਾਸੇ ਨੂੰ ਹੋਣਾ ਚਾਹੀਦਾ, ਇਸ ਤਰ੍ਹਾਂ ਜੀ, ਠੀਕ ਹੈ ਜੀ। ਇਸ ਤਰ੍ਹਾਂ ਇੰਨੀ ਕੁ ਸਪੇਸ ਤੇ ਲੱਗਣੀ ਆ। ਮਾਰਕਿੰਗ ਕਰਨੀ, ਮਾਰਕਿੰਗ ਕਰ ਲਿਓ, ਡੇਢ ਇੰਚ ਦੀ ਮਾਰਕਿੰਗ ਹੋਊਗੀ ਇੱਥੇ, ਠੀਕ ਹੈ ਜੀ। ਡੇਢ ਇੰਚ ਦੀ ਮਾਰਕਿੰਗ ਕਰਕੇ ਲਗਾ ਲਿਓ। ਜੇ ਤੁਸੀਂ ਇਸ ਤਰ੍ਹਾਂ ਲਗਾ ਲਓਗੇ ਜਿਸ ਤਰ੍ਹਾਂ ਮੈਂ ਲਗਾ ਰਹੀ ਹਾਂ ਤਾਂ ਇਸ ਤਰ੍ਹਾਂ ਲਗਾ ਲਿਓ। ਵੈਸੇ ਮੇਰੇ ਕੋਲ ਸਕੇਲ ਪੱਟੀ ਵੀ ਪਈ ਹੈ, ਜੇ ਆਪਾਂ ਮਾਰਕਿੰਗ ਕਰਨੀ ਮਾਰਕਿੰਗ ਕਰ ਸਕਦੇ ਹਾਂ, ਇਸ ਤਰ੍ਹਾਂ ਕਰ ਲਿਓ ਮਾਰਕਿੰਗ। ਅੱਗੇ ਤੁਹਾਨੂੰ ਮੈਂ ਮਾਰਕਿੰਗ ਵੀ ਦੱਸ ਦੇਣੀ ਕਿਸ ਤਰ੍ਹਾਂ ਕਰਨੀ ਹੈ, ਠੀਕ ਹੈ ਜੀ। ਹਾਂਜੀ, ਆ ਦੇਖੋ ਜੀ, ਆਪਾਂ ਹੁਣ ਕੱਪੜਾ ਫੋਲਡਿੰਗ ਕਰਕੇ ਰੱਖ ਰੱਖ ਲਿਆ ਤੇ ਇਹਨੂੰ ਆਪਾਂ ਮਾਰਕਿੰਗ ਜਿਹੜੀ ਆਪਾਂ ਅੱਗੇ ਸੀਨ ਲਗਾ ਆਹ ਲਗਾਉਣੀ ਆ ਲੇਸ, ਇਹਦੀ ਮਾਰਕਿੰਗ ਇਸ ਤਰ੍ਹਾਂ ਪੱਟੀ ਨਾਲ ਕਰ ਲਿਓ।
ਇੱਕ ਸਾਈਡ ਤੇ ਹੋ ਗਈ ਜੀ। ਹੁਣ ਇਹਨੂੰ ਪਲਟ ਕੇ ਇਸ ਤਰ੍ਹਾਂ ਦੂਸਰੇ ਪਾਸੇ ਵੀ ਇਸ ਤਰ੍ਹਾਂ ਪੱਟੀ ਰੱਖਿਓ ਉੱਪਰ ਤੇ ਰੱਖ ਕੇ ਇਸ ਤਰ੍ਹਾਂ ਮਾਰਕਿੰਗ ਕਰ ਲਿਓ। ਠੀਕ ਹੈ ਜੀ, ਓਕੇ ਹੋ ਗਈ ਨਾ। ਹੁਣ ਤੁਸੀਂ ਇਹਦੇ ਉੱਪਰ ਲੇਸ ਰੱਖ ਕੇ ਲਗਾ ਦਿਓ। ਆ ਲਓ ਜੀ, ਇਸ ਤਰ੍ਹਾਂ ਇਸ ਨਾ ਹੀ ਲੇਸ ਖਿੱਚਣੀ ਹੈ ਜੀ, ਨਾ ਹੀ ਕੱਪੜਾ ਖਿੱਚਣਾ। ਠੀਕ ਹੈ ਜੀ, ਆਸਤੇ ਆਸਤੇ ਲਾਉਂਦੇ ਜਾਣਾ ਇਸ ਤਰ੍ਹਾਂ, ਸੀਨ ਪਰਫੈਕਟ ਲੱਗੂਗੀ ਤੁਹਾਡੀ। ਇਸ ਤਰ੍ਹਾਂ ਬਰੀਕ ਲੇਸ ਨਾਲ ਘੇਰ ਦਾ ਡਿਜ਼ਾਈਨ ਤਿਆਰ ਹੋ ਜਾਊਗਾ ਇਹ। ਆ ਲਓ ਜੀ, ਹੁਣ ਇਹ ਲੱਗ ਕੇ ਰੈਡੀ ਹੋ ਗਿਆ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਅੱਗੇ ਇਹਨੂੰ ਗੁੰਮ ਕਿਸ ਤਰ੍ਹਾਂ ਕਰਨਾ। ਇਹਨੂੰ ਵੀ ਗੁੰਮ ਕਰ ਦਿਓ, ਠੀਕ ਹੈ। ਜੇ ਤੁਸੀਂ ਇਸ ਤਰ੍ਹਾਂ ਰੱਖਣਾ ਤੁਹਾਡੀ ਆਪਣੀ ਇੱਛਾ ਹੋਊਗੀ, ਪਰ ਇਸ ਤਰ੍ਹਾਂ ਇਹ ਜ਼ਿਆਦਾ ਸੋਹਣਾ ਨਹੀਂ ਲੱਗਣਾ। ਹੁਣ ਤੁਸੀਂ ਕੀ ਕਰਨਾ, ਇਹਨੂੰ ਇਸ ਤਰ੍ਹਾਂ ਰੱਖਿਓ ਜੀ। ਆ ਲਓ ਜੀ, ਇਸ ਤਰ੍ਹਾਂ ਆਸਤੇ ਆਸਤੇ ਉੱਪਰ ਨਾ ਥੋੜ੍ਹਾ ਜਿਹਾ ਕੱਪੜਾ, ਜਿਵੇਂ ਇੰਨਾ ਕੁ। ਜੇ ਤੁਸੀਂ ਇਸ ਤਰ੍ਹਾਂ ਨਾ ਕਰ ਸਕੇ ਹੈ ਨਾ, ਇਹਨੂੰ ਇਸ ਤਰ੍ਹਾਂ ਇੱਧਰਲੇ ਪਾਸੇ ਸੀਨ ਲਾ ਦਿਓ, ਉਲਟ ਸਾਈਡ ਨਾ। ਜਿਹੜੀ ਸੀਨ ਲਾਈ ਆ ਉਹ ਸੀਨ ਦੇ ਨਾਲ ਨਾਲ ਸੀਨ ਲਾ ਦਿਓ, ਬਿਲਕੁਲ ਸਹੀ ਆਊਗਾ। ਆਹ ਦੇਖੋ, ਜੇ ਉਸ ਤਰ੍ਹਾਂ ਤੁਹਾਨੂੰ ਕੱਪੜਾ ਪਲ ਉੱਪਰ ਲਗਾਉਣਾ ਔਖਾ ਲੱਗਦਾ ਹੋਊ ਨਾ, ਇਹਨੂੰ ਇਸ ਤਰ੍ਹਾਂ ਲਾ ਦਿਓ। ਦੇਖੋ, ਜਿਹੜੀ ਆਪਣੀ ਸੀਨ ਆਪਾਂ ਨੂੰ ਦਿਖਦੀ ਆ, ਇੱਧਰਲੇ ਪਾਸੇ ਸੀਨ ਦਾ ਐਸਟੀ ਸੌਰੀ ਲੇਸ ਦਾ ਐਸਟੀਮੇਟ ਨਹੀਂ ਆਉਣਾ ਹੈ ਨਾ, ਆਪਾਂ ਨੂੰ ਨਹੀਂ ਪਤਾ ਲੱਗਦਾ ਵੀ ਉੱਧਰ ਲੇਸ ਕਿੰਨੀ ਕੁ ਆ ਜਾਂ ਕਿਵੇਂ ਆ। ਇੱਥੇ ਤੁਸੀਂ ਆਹ ਸੀਨ ਦਾ ਐਸਟੀਮੇਟ ਰੱਖਿਆ ਕਰੋ, ਜਿਹੜੀ ਆਪਾਂ ਸੀਨ ਲਾਉਂਦੇ ਹੁੰਦੇ ਆ। ਇਹਨੂੰ ਇਸ ਤਰ੍ਹਾਂ ਅੰਦਰ ਨੂੰ ਪਲਟਦੇ ਹੋਏ ਨਾ, ਇਸ ਤਰ੍ਹਾਂ ਇਸ ਤਰ੍ਹਾਂ ਬਸ ਸੀਨ ਲਾਉਂਦੇ ਜਾਣਾ। ਦੇਖੋ, ਮੁੜ ਕੇ ਇਹਦੇ ਉੱਪਰ ਰੱਖਵੀਂ ਇਸ ਤਰ੍ਹਾਂ ਉਹ ਕਰ ਦਿਓ। ਓਕੇ ਜੀ, ਵਧੀਆ ਫਿਨਿਸ਼ਿੰਗ ਦੇ ਨਾਲ ਲੱਗ ਕੇ ਰੈਡੀ ਹੋ ਜੂ ਇਹ। ਮੈਂ ਬਸ ਇਸ ਤਰ੍ਹਾਂ ਇਹਨੂੰ ਪਹਿਲਾਂ ਸੀਨ ਲਾ ਲੈਂਦੇ ਹਾਂ। ਸੀਨ ਲਾ ਕੇ ਮੈਂ ਤੁਹਾਨੂੰ ਦਿਖਾਉਂਦੀ ਹਾਂ। ਠੀਕ ਹੈ ਜੀ। ਹਾਂਜੀ, ਉਹ ਸੀਨ ਆਪਾਂ ਲਗਾ ਲਈ। ਹੁਣ ਇਹਨੂੰ ਸਿੱਧੇ ਪਾਸੇ ਕਰ ਲਿਆ। ਸਿੱਧੇ ਪਾਸੇ ਕਰਨ ਤੋਂ ਬਾਅਦ ਵੀਰੇ ਕੀ ਕਰਨਾ, ਇਸ ਤਰ੍ਹਾਂ ਬਸ ਆਸਤੇ ਆਸਤੇ ਆਹ ਸੀਨ ਲਾਉਂਦੇ ਜਾਣਾ ਉੱਪਰ ਰੱਖਵੇਂ ਕੱਪੜੇ ਨੂੰ ਇਸ ਤਰ੍ਹਾਂ। ਠੀਕ ਹੈ ਜੀ, ਇਸ ਤਰ੍ਹਾਂ ਸੀਨ ਲਾ ਕੇ ਰੈਡੀ ਕਰ ਲਿਓ।
ਹਾਂਜੀ, ਬਸ ਇਸ ਤਰ੍ਹਾਂ ਇਹਨੂੰ ਸੀਨ ਵੀਰੇ ਉੱਪਰ ਰੱਖ ਨੱਪ ਦੇਣੀ ਹੈ ਸੀਨ, ਫਿਰ ਇਹ ਗੁੰਮ ਹੋ ਜਾਊਗੀ ਲੇਸ ਇਸ ਤਰ੍ਹਾਂ। ਠੀਕ ਹੈ ਜੀ, ਇਸ ਤਰ੍ਹਾਂ ਬਣ ਕੇ ਰੈਡੀ ਹੋ ਰਿਹਾ ਲੈਸ ਨਾਲ। ਠੀਕ ਹੈ, ਬਸ ਜੇ ਤੁਸੀਂ ਤਿੰਨ ਲਗਾਉਣਾ ਚਾਹੁੰਦੇ ਤਿੰਨ ਲਗਾ ਲਓ, ਚਾਰ ਲਾਉਣਾ ਚਾਹੁੰਦੇ ਚਾਰ ਲਗਾ ਲਓ। ਇੱਥੋਂ ਮੈਂ ਦੋ ਹੀ ਲਗਾਊਂ ਇਸ ਤਰ੍ਹਾਂ, ਦੋ ਹੀ ਕਿਹਾ ਸੀ ਭੈਣ ਨੇ। ਠੀਕ ਹੈ, ਦੋ ਬਣਾ ਕੇ ਇਹਨਾਂ ਦੇ ਰੈਡੀ ਕਰ ਦਾਂਗੇ ਆਪਾਂ। ਇਹ ਲਾ ਕੇ ਆਪਣੇ ਹੋ ਗਏ ਰੈਡੀ। ਹੁਣ ਜਿਹੜੇ ਐਕਸਟਰਾ ਧਾਗੇ ਵਗੈਰਾ ਉਹ ਕੱਟ ਦਿਆ ਕਰੋ ਨਾਲ ਦੀ ਨਾਲ, ਫਿਰ ਫਿਨਿਸ਼ਿੰਗ ਵਧੀਆ ਆ ਜਾਂਦੀ ਹੈ। ਠੀਕ ਹੈ ਜੀ, ਇਸ ਤਰ੍ਹਾਂ ਇੱਧਰੋਂ ਵੀ ਕੱਟ ਦਿਓ। ਆਹ ਦੇਖੋ ਜੀ, ਇਸ ਤਰ੍ਹਾਂ ਦਾ ਘੇਰ ਦਾ ਡਿਜ਼ਾਈਨ ਬਣ ਕੇ ਰੈਡੀ ਹੋ ਗਿਆ ਬਰੀਕ ਲੇਸ ਦੇ ਨਾਲ। ਠੀਕ ਹੈ ਜੀ, ਜੇ ਆਪਣੀਆਂ ਵੀਡੀਓ ਵਧੀਆ ਲੱਗਦੀਆਂ ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਪਲੀਜ਼ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਰੇ, ਵੀਡੀਓ ਬਣਾਉਣ ਤੇ ਮਿਹਨਤ ਬਹੁਤ ਆਉਂਦੀ ਹੈ। ਠੀਕ ਹੈ ਜੀ, ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ, ਧੰਨਵਾਦ ਜੀ।